ਉਹ ਨੀਤਾਂ ਸਾਫ਼ ਰੱਖ ਜਿੱਤੀਆਂ ਨੇ ਮੰਜ਼ਲਾਂ, ਪਰ ਬੜਾ ਔਖਾ ਯਾਰੋ ਟਿਕਣਾ ਏ ਸੱਚ ਤੇ। ਅੱਗ ਨਾ ਹੀ ਮੱਚਦੇ ਨੇ ਲੋਕ, ਬੜੇ ਲੋਕ ਮੈਨੂੰ ਹੱਸਦੇ ਨੂੰ ਵੇਖ ਮੱਚਦੇ। ਸਾਨੂੰ ਸਭ ਪਤਾ ਕਿਹੜਾ ਦਿਲੋਂ ਕਿਹੜਾ ਉੱਤੋਂ ਉੱਤੋਂ ਬਦਾ ਏ। ਚੰਗੇ ਟਾਈਮ ਚੰਗੇ ਟਾਈਮ ਕਹਿੰਦੇ ਮੁੰਡਾ ਚਾਚੇ ਮੇਰੇ ਦਾ, ਪਰ ਔਖੇ ਵੇਲੇ ਨੰਬਰ ਬਲੌਕ ਹੁੰਦਾ ਏ।
ਕਹਿੰਦੇ ਨੇ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ, ਇਨਸਾਨ ਨੂੰ ਜ਼ਿੰਦਗੀ ਜਿਉਣ ਦਾ ਢੰਗ ਵੀ ਸਿਖਾ ਦਿੰਦੇ ਨੇ ਤੇ ਜ਼ਿੰਦਗੀ ਵਿੱਚ ਆਇਆ ਔਖਾ ਸਮਾਂ ਆਪਣੇ ਤੇ ਬੇਗਾਨਿਆਂ ਦੀ ਪਰਖ ਕਰਾ ਦਿੰਦਾ ਹੈ। ਫਰੀਦਕੋਟ ਦਾ ਰਹਿਣ ਵਾਲਾ ਹੀ ਨੌਜਵਾਨ ਅਮਨ ਇੰਨੇ ਦਿਨੀ ਆਪਣੇ ਮਾੜੇ ਦੌਰ ਦੇ ਵਿੱਚੋਂ ਲੰਘ ਰਿਹਾ ਹੈ, ਜਿਸ ਨੇ ਆਪਣੇ ਔਖੇ ਸਮੇਂ ਦੇ ਕੌੜੇ ਮਿੱਠੇ ਤਜਰਬਿਆਂ ਨੂੰ ਕਾਗਜ਼ ਤੇ ਪੰਨੇ ਤੇ ਲਿਖਿਆ ਤੇ ਉਹ ਹੁਣ ਖੂਬਸੂਰਤ ਗੀਤ ਵਜੋਂ ਨਿਬੜੇ ਨੇ। ਉਸਨੇ ਆਪਣੀ ਦਰਦ ਭਰੀ ਆਵਾਜ਼ ਵਿੱਚ ਗਾ ਕੇ ਇੰਨੇ ਦਿਨੀ ਸਰੋਤਿਆਂ ਦੀ ਕਚਹਿਰੀ ਵਿੱਚ ਪੇਸ਼ ਕੀਤਾ, ਜਿਸ ਨੂੰ ਹੁਣ ਸੋਸ਼ਲ ਮੀਡੀਆ ਤੇ ਚੰਗਾ ਹੁੰਗਾਰਾ ਮਿਲ ਰਿਹਾ ਹੈ। ਆਓ ਜਾਣਦੇ ਹਾਂ ਇਸ ਨੌਜਵਾਨ ਦੀ ਕਹਾਣੀ ਕੀ ਹੈ।
ਸਰ, ਗੀਤ ਮੇਰਾ ਬੰਦੇ ਪਰਖੇ ਗਏ, ਹਰਿੰਦਰ ਸੰਧੂ ਸਾਹਿਬ ਨੇ ਸਾਰਾ ਜੋ ਵੀ ਉਹਨਾਂ ਦੀ ਪ੍ਰੈਜੈਂਟੇਸ਼ਨ ਹੈ ਇਹ ਜੀ। ਅਤੇ ਮੈਨੂੰ ਸਰ ਸੰਧੂ ਸਾਹਿਬ ਦੇ ਨਾਲ ਕਾਫੀ ਦੇਰ ਹੋ ਗਈ, ਪੰਦਰਾਂ ਸੋਲਾਂ ਸਾਲ ਹੋ ਗਏ ਕੰਮ ਕਰਦੇ ਨੂੰ। ਅਤੇ ਪਿਛਲੇ ਸਾਲ ਸਰ ਮੇਰੇ ਨਾਲ ਟ੍ਰੈਜਡੀ ਹੋ ਗਈ ਸੀ, ਨਜ਼ਰ ਬਿਲਕੁਲ ਹੀ ਚਲੀ ਗਈ ਸੀ ਅਤੇ ਚਲੋ ਉੱਥੇ ਸਰਜਰੀ ਹੋਈ ਮੇਰੀ ਅਤੇ ਇੱਕ ਕਿਡਨੀ ਡੈਮੇਜ ਹੋ ਗਈ ਸੀ ਸਰ, ਅਤੇ ਉਹਦੇ ਕਰਕੇ ਕਾਫੀ ਜ਼ਿਆਦਾ ਪ੍ਰੋਬਲਮ ਫੇਸ ਕਰਨੀ ਪਈ ਮੈਨੂੰ। ਅਤੇ ਉਹ ਤੋਂ ਬਾਅਦ ਸਰ ਉੱਥੇ ਮੈਂ ਇਹ ਗਾਣਾ ਲਿਖਿਆ ਸੀਗਾ ਜੀ, ਵੀ ਉਹ ਮਾੜੇ ਹਾਲਾਤਾਂ ਦੇ ਵਿੱਚ ਚੰਗਿਆਂ ਮੰਦਿਆਂ ਦਾ ਪਤਾ ਲੱਗ ਜਾਂਦਾ ਹੈ ਨਾ ਜੀ, ਮਾੜਾ ਵਕਤ ਵੀ ਕੁਛ ਨਾ ਕੁਛ ਸਿਖਾ ਕੇ ਜ਼ਰੂਰ ਜਾਂਦਾ। ਅਤੇ ਸਰ ਉਦੋਂ ਲਿਖਿਆ ਸੀ ਗਾਣਾ ਇਹ ਜੀ।
ਅਮਨ, ਆਪਣੀ ਜ਼- ਗਾਇਕੀ ਦੇ ਸਫ਼ਰ ਬਾਰੇ, ਆਪਣੇ ਬਾਰੇ ਥੋੜ੍ਹੀ ਜਾਣਕਾਰੀ ਜ਼ਰੂਰ ਦਿਓ ਦਰਸ਼ਕਾਂ ਨੂੰ।
ਸਰ, ਗਾਇਕੀ ਸਾਡੇ ਬਲੱਡ 'ਚ ਹੀ ਹੈ ਜੀ। ਚਾਚੇ, ਦਾਦੇ, ਪੜਦਾਦੇ, ਮੇਰੇ ਚਾਚਾ ਜੀ ਸ਼੍ਰੀ ਕੁਲਦੀਪ ਮਾਣਕ ਸਾਹਿਬ ਦੇ ਨਾਲ ਬੈਂਜੋ ਪਲੇ ਕਰਦੇ ਹੁੰਦੇ ਸੀ। ਘੱਟ ਤੋਂ ਘੱਟ ਉਹਨਾਂ ਨੇ ਅਠਾਰਾਂ ਵੀਹ ਸਾਲ ਉਹਨਾਂ ਦੇ ਨਾਲ ਬੈਂਜੋ ਪਲੇ ਕੀਤੀ। ਸੰਗੀਤ ਤਾਂ ਬਲੱਡ 'ਚ ਹੀ ਹੈ ਜੀ, ਕੁਦਰਤ ਦੀ ਦੇਣ ਹੀ ਹੈ ਜੀ ਇਹ। ਜ਼ਿਆਦਾ ਮੈਂ ਵੀ ਬਹੁਤ ਜ਼ਿਆਦਾ ਸਿੱਖ ਨਹੀਂ ਸਕਿਆ ਕਿਉਂਕਿ ਹਾਲਾਤ ਘਰ ਦੇ ਉੱਦਾਂ ਦੇ ਸੀ ਜਦੋਂ ਅਸੀਂ ਪਿੰਡ ਛੱਡ ਕੇ ਸ਼ਹਿਰ ਇੱਥੇ ਵਸਣ ਲੱਗੇ ਜੀ ਆ ਕੇ। ਅਤੇ ਉਦੋਂ ਮੈਂ ਛੋਟਾ ਜਿਹਾ ਹੁੰਦਾ ਸੀ, ਚੌਥੀ ਪੰਜਵੀਂ 'ਚ ਪੜ੍ਹਦਾ ਹੁੰਦਾ ਸੀਗਾ ਜੀ। ਉਦੋਂ ਮੈਂ ਸਿੱਖਿਆ ਸਿਹਰੇ ਗਾਉਣ, ਗਾ ਕੇ ਗਾ ਕੇ ਆਪਦੇ ਘਰ ਦਾ ਗੁਜ਼ਾਰਾ ਵੀ ਚਲਾਉਣਾ। ਅਤੇ ਨਾਲ ਫਿਰ ਮੈਂ ਸਿੰਗਰ ਆਪਣੇ ਬਲਧੀਰ ਮਾਹਲਾ ਜੀ, ਜਿਨ੍ਹਾਂ ਦਾ ਇੱਕ ਗਾਣਾ ਬਹੁਤ ਫੇਮਸ ਹੋਇਆ ਸੀਗਾ ਜੀ, ਕੁੱਕੂ ਰਾਣਾ ਰੋਂਦਾ, ਉਹ ਉਦੋਂ ਉਹਨਾਂ ਦਾ ਵਧੀਆ ਨਾਮ ਸੀਗਾ ਜੀ, ਅਤੇ ਉਹਨਾਂ ਦੇ ਨਾਲ ਵੀ ਮੈਂ ਗਾਉਣ ਜਾਂਦਾ ਹੁੰਦਾ ਸੀ। ਫਿਰ ਉਸ ਤੋਂ ਬਾਅਦ ਸਰ ਮੈਂ ਮਿਊਜੀਸ਼ੀਅਨ ਲਾਈਨ ਦੇ ਵਿੱਚ ਆ ਗਿਆ ਅਤੇ ਮਿਊਜੀਸ਼ੀਅਨ ਲਾਈਨ ਦੇ ਵਿੱਚ ਕਿਉਂਕਿ ਘਰ ਤਾਂ ਚਲਾਉਣਾ ਸੀਗਾ, ਫਿਰ ਸਿੰਗਿੰਗ ਲਾਈਨ ਦੇ ਵਿੱਚ ਉਹਨਾਂ ਕੋਈ ਹੈ ਨਹੀਂ ਸੀਗਾ ਜੀ ਉਦੋਂ ਵੀ ਆਪਦੇ ਗਾਣੇ ਰਿਕਾਰਡ ਕਰ ਸਕੇ। ਪਰ ਹੁਣ ਸਾਰਾ ਕੁਛ ਹੋਣਾ ਸੀਗਾ ਅਤੇ ਮੇਰੇ ਨਾਲ ਟ੍ਰੈਜਡੀ ਹੋ ਗਈ ਅਤੇ ਉੱਥੇ ਗਾਣਾ ਲਿਖਿਆ ਸੀਗਾ, ਸੰਧੂ ਸਾਹਿਬ ਦੀ ਬਦੌਲਤ ਇਹ ਗਾਣਾ ਆਇਆ ਜੀ।
ਕਿਸਨੇ, ਕਿਹੜੇ ਕਿਹੜੇ ਲੋਕਾਂ ਨੇ ਸਾਥ ਦਿੱਤਾ ਜਦੋਂ ਦੇਖੋ ਘਰ ਦੇ ਹਾਲਾਤ ਤੁਹਾਡੇ ਉਹੋ ਜਿਹੇ ਸੀਗੇ, ਕਮਾਈ ਵਾਲੇ ਤੁਸੀਂ ਇਕੱਲੇ ਸੀਗੇ, ਤਾਂ ਖਰਚਾ ਬਹੁਤ ਹੋ ਜਾਂਦਾ ਹੈ। ਪੀ ਜੀ ਆਈ ਦੇ ਵਿੱਚ ਵੀ ਰਹੇ ਹੋ, ਹੋਰ ਹਸਪਤਾਲਾਂ 'ਚ ਵੀ ਇਲਾਜ ਚੱਲਿਆ, ਲੰਬਾ ਇਲਾਜ ਚੱਲਿਆ, ਤਾਂ ਕਿਹਨੇ ਕਿਹਨੇ ਸਾਥ ਦਿੱਤਾ ਤੁਹਾਡਾ?
ਸਰ, ਸਾਥ ਸਪੈਸ਼ਲੀ ਜਿਹੜਾ ਹੈਗਾ ਵੀ ਸੰਧੂ ਸਾਹਿਬ ਦਾ ਤਾਂ ਮੈਂ ਵੀ ਉਹ ਤਾਂ ਉਹਨਾਂ ਨੇ ਤਾਂ ਪਹਿਲਾਂ ਵੀ ਮੇਰੀ ਟ੍ਰੈਜਡੀ ਤੋਂ ਪਹਿਲਾਂ ਜਦੋਂ ਲੋਕਡਾਊਨ ਆਇਆ, ਉਹਨਾਂ ਉਹਨਾਂ ਸਮੇਂ ਦੇ ਵਿੱਚ ਵੀ ਫੋਨ ਕਰਕੇ ਆਪ ਪੁੱਛਦੇ ਹੁੰਦੇ ਸੀ ਵੀ ਜੇ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਸਾਨੂੰ ਵੀ ਦੱਸੋ, ਤੁਸੀਂ ਘਬਰਾਉਣਾ ਨਹੀਂ ਕਿਸੇ ਗੱਲ ਤੋਂ। ਅਤੇ ਐਤਕੀ ਜਦੋਂ ਆਹ ਮੁਸੀਬਤ ਪਈ ਸਰ, ਉਹਨਾਂ ਨੇ ਹੀ ਸਭ ਕੁਛ ਮੈਨੂੰ ਅੱਜ ਤੱਕ ਵੀ ਯਾਦ ਆ ਵੀ ਉਹ ਕਹਿੰਦੇ ਸੀ ਵੀ ਤੈਨੂੰ ਕੁਛ ਨਹੀਂ ਹੋਣ ਦਿੰਦੇ ਪੈਸਿਆਂ ਵੱਲੋਂ, ਵੀ ਤੂੰ ਹੌਸਲਾ ਨਾ ਹਾਰੀ ਬਸ। ਅਤੇ ਸਰ ਇੱਦਾਂ ਸੀਗਾ ਵੀ ਕੁਛ ਸੱਜਣ ਮਿੱਤਰ ਦੋਸਤ ਸੀਗੇ ਜਿਨ੍ਹਾਂ ਨੇ ਸਾਥ ਦਿੱਤਾ, ਪਰ ਆਪਦੇ ਜੇ ਸਕੇ ਖੂਨ ਦੇ ਰਿਸ਼ਤਿਆਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਤਾਂ ਸਰ ਵੀ ਮੇਰੇ ਵੀ ਮੇਰੀ ਵਾਈਫ ਅਤੇ ਬੇਟਾ, ਉਹਨਾਂ ਨੇ ਸਾਥ ਦਿੱਤਾ। ਉਹੀ ਉੱਥੇ ਮੇਰਾ ਜਿੰਨਾ ਵੀ ਉਹਨਾਂ ਨੇ ਬਹੁਤ ਵੀ ਪਰੇਸ਼ਾਨੀਆਂ ਉੱਥੇ ਕੱਟੀਆਂ ਸਰ। ਹੋਰ ਤਾਂ ਇੱਕ ਮੇਰਾ ਜੱਸਾ, ਮੇਰੀ ਮਾਸੀ ਦਾ ਮੁੰਡਾ ਸਰ, ਉਹਨੇ ਮੇਰਾ ਬਹੁਤ ਸਾਥ ਦਿੱਤਾ ਜੀ, ਅਤੇ ਸੱਜਣ ਮਿੱਤਰ ਕੁਛ ਸੀਗੇ ਜਿਨ੍ਹਾਂ ਨੇ ਸਾਥ ਦਿੱਤਾ ਜੀ।
ਤੇ ਹੁਣ ਅ, ਜਿਹੜੇ ਨਵੇਂ ਗਾਇਕ ਆ ਰਹੇ ਆ, ਹੁਣ ਜਿਹੜੇ ਨਵਾਂ ਤੁਹਾਡੇ ਗਾਣੇ ਆ ਰਹੇ ਨੇ, ਔਰ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਤੇ ਅੱਗੇ ਕੀ ਕਰਨਾ ਚਾਹੁੰਦੇ ਤੁਸੀਂ?
ਹਾਂਜੀ। ਸਰ ਗਾਣੇ ਨੂੰ ਰਿਸਪੌਂਸ ਮੈਂ ਤਾਂ ਸਰ ਫੋਨ ਦੇ ਉੱਤੇ ਮੈਂ ਦੇਖ ਨਹੀਂ ਸਕਦਾ ਕਿਉਂਕਿ ਮੈਨੂੰ ਵੀ ਫੋਨ ਦੀ ਡਿਸਪਲੇ ਦੇ ਉੱਤੇ ਇੰਨਾ ਦਿਖਦਾ ਨਹੀਂ ਹੈਗਾ ਜੀ। ਅਤੇ ਰਿਸਪੌਂਸ ਸੁਣਦੇ ਹਾਂ ਵੀ ਵਧੀਆ, ਸੰਧੂ ਸਾਹਿਬ ਦੱਸ ਰਹੇ ਸੀਗੇ ਵੀ ਗਾਣਾ ਠੀਕ ਗਰੋ ਕਰ ਰਿਹਾ ਗਾਣਾ ਜੀ। ਅਤੇ ਉਸ ਤੋਂ ਅੱਗੇ ਦਾ ਸਰ ਇਹ ਆ ਵੀ ਅੱਗੇ ਵੀ ਦਰਸ਼ਕਾਂ ਨੂੰ ਇਹੀ ਅਪੀਲ ਹੈ ਵੀ ਮੇਰੀ ਬੇਨਤੀ ਹੈ ਵੀ ਗਾਣਾ ਸੁਣੋ, ਸਪੋਰਟ ਕਰੋ। ਜੇ ਕਿਸੇ ਨੂੰ ਗਾਣਾ ਵੀ ਚਾਹੀਦਾ ਹੋਵੇ ਤਾਂ ਮੈਂ ਸਰ ਵੀ ਆਈਡੀਆ ਲਿਖ ਵੀ ਲੈਂਦਾ ਹੈਗਾ, ਮੇਰੇ ਕੋਲ ਗਾਣੇ ਲਿਖੇ ਵੀ ਹੈਗੇ ਆ, ਅਤੇ ਜੇ ਕਿਸੇ ਨੂੰ ਲੋੜ ਹੋਵੇ ਤਾਂ ਮੇਰੇ ਤੱਕ ਵੀ ਮੇਰੇ ਨਾਲ ਕੋਈ ਆਪਦਾ ਰਾਬਤਾ ਕਰ ਸਕਦਾ ਜੀ।
ਇੱਕ ਤੁਸੀਂ ਅਹ, ਸਿੱਧੂ ਮੂਸੇਵਾਲੇ ਬਾਰੇ ਇੱਕ ਲਿਖਿਆ ਸੀਗਾ, ਉਹਦੇ ਬਾਰੇ ਉਹਦੇ ਬੋਲ ਸਾਡੇ ਨਾਲ ਸਾਂਝੇ ਕਰੋ, ਖੜੇ ਖੜੇ।
ਸਰ ਉਹ ਸਿੱਧੂ ਮੂਸੇਵਾਲੇ ਦਾ ਗਾਣਾ ਇੱਦਾਂ ਸੀਗਾ ਵੀ ਮੇਰੇ ਦੋਸਤ ਨੇ ਕਿਹਾ ਸੀਗਾ ਮੈਨੂੰ ਵੀ ਕੋਈ ਸਿੱਧੂ ਮੂਸੇਵਾਲੇ ਦਾ ਕੋਈ ਨਾ ਕੋਈ ਚੀਜ਼ ਬਣਾ ਕੇ ਦੇ, ਮੈਂ ਟ੍ਰਿਬਿਊਟ ਦੇਣਾ ਉਨੱਤੀ ਮਈ ਨੂੰ। ਅਤੇ ਸਰ ਉਸ ਤੋਂ ਬਾਅਦ 'ਚ ਉਹ ਗਾਣਾ ਹੋ ਨਹੀਂ ਸਕਿਆ, ਪਤਾ ਨਹੀਂ ਉਹਨਾਂ ਨੇ ਕੀ ਕੋਈ ਪ੍ਰੋਬਲਮ ਆ ਗਈ ਹੋਣੀ, ਨਹੀਂ ਕੀਤਾ। ਉਹ ਸਰ ਉਹ ਇੱਕ ਉਹਨਾਂ ਦੀ ਬਾਇਓਪਿਕ ਹੀ ਬਣ ਗਈ ਮੂਸੇਵਾਲਾ ਸਾਹਿਬ ਦੀ। ਉਹ ਲਿਖਿਆ ਸੀ ਸਰ, ਉਹ ਲਿਖਿਆ ਸੀਗਾ ਜੀ, ਮੈਂ ਸੁਣਾ ਦਿੰਦਾ ਤੁਹਾਨੂੰ। ਉਹ ਮੂਸੇ ਜੰਮਿਆ ਸੀ ਸਿੱਧੂ ਪੁੱਤ ਮਾਂ ਦਾ ਬਈ, ਮੂਸੇ ਜੰਮਿਆ, ਉਹ ਜੰਮਿਆ ਸੀ ਸਿੱਧੂ ਪੁੱਤ ਮਾਂ ਦਾ, ਐਸੇ ਪੁੱਤ ਮੁੱਲ ਮਿਲਦੇ ਨਾ ਹੱਟ ਤੇ, ਉਹ ਹੱਟ ਤੇ। ਮਾਰਦਾ ਸੀ ਅਣਖਾਂ ਦੇ ਨਾਲ ਥਾਪੀ ਪੱਟ ਤੇ, ਮਾਰਦਾ ਸੀ ਅਣਖਾਂ ਦੇ ਨਾਲ ਥਾਪੀ ਪੱਟ ਤੇ। ਉਹ ਜਿਹੜੇ ਮਾੜਾ ਚੰਗਾ ਬੋਲਦੇ ਆ ਸਿੱਧੂ ਨੂੰ ਬਈ, ਜਿਹੜੇ ਮਾੜਾ ਚੰਗਾ, ਉਹ ਮਾੜਾ ਚੰਗਾ ਬੋਲਦੇ ਆ ਸਿੱਧੂ ਨੂੰ, ਵਿੱਚੋਂ ਵਿੱਚ ਹੀ ਫੈਨ ਸੁਣੀਦੇ ਜੱਟ ਦੇ। ਉਹ ਹਿੱਕਾਂ 'ਚ ਨਹੀਂ ਖਾਂਦੇ ਗੋਲੀਆਂ ਜੋ ਜੁੱਤੀ ਚੱਟਦੇ, ਹਿੱਕਾਂ 'ਚ ਨਹੀਂ ਖਾਂਦੇ ਗੋਲੀਆਂ ਜੋ ਕੌਲੀ ਚੱਟਦੇ।